ਇਹ ਮਾਨਯੋਗ ਅਦਾਲਤ ਹੀ ਸਾਡੇ ਕੋਲ ਇਸ ਤਰ੍ਹਾਂ ਦੇ ਬੰਦਿਆਂ ਨੂੰ ਭੇਜ ਰਹੀ ਹੈ ਆਰਡਰ ਕਰਕੇ ਵੀ ਤੁਸੀਂ ਸਿਵਲ ਹਸਪੀਟਲ ਮੋਹਾਲੀ ਵਿੱਚ ਵਾਟਰ ਕੂਲਰ ਜਾਂ ਬੈੱਡ ਸ਼ੀਟਾਂ ਜਾਂ ਜੋ ਵੀ ਸਾਨੂੰ ਜ਼ਰੂਰਤ ਹੁੰਦੀ ਹੈ, ਉਹ ਲੋਕ ਸਾਨੂੰ ਆ ਕੇ ਜੋ ਕੋਰਟ ਆਰਡਰ ਕਰਦੀ ਹੈ, ਉਹਦੇ ਅਕੋਰਡਿੰਗਲੀ ਸਾਨੂੰ ਆ ਕੇ ਡੋਨੇਟ ਕਰਕੇ ਜਾਂਦੇ ਆ।
ਕਿਸ ਤਰ੍ਹਾਂ ਦੇਖਦੇ ਹੋ ਇਸ ਮਾਮਲੇ ਨੂੰ ਤੁਸੀਂ?
ਬਹੁਤ ਹੀ ਵਧੀਆ ਗੱਲ ਹੈ ਸਰ ਇਹ, ਜੇ ਮਾਨਯੋਗ ਕੋਰਟਾਂ ਇਸ ਤਰ੍ਹਾਂ ਦੀ ਹੈਲਪ ਕਰ ਰਹੀਆਂ ਸਿਵਲ ਹਸਪੀਟਲ, ਕਿਉਂਕਿ ਇਹ ਵੀ ਇੱਕ ਪਬਲਿਕ ਪਲੇਸ ਹੈ, ਪਬਲਿਕ ਦੇ ਕੰਮ ਹੀ ਆਉਣਾ ਸਾਰਾ ਕੁਝ ਜੋ ਇੱਥੇ ਲੱਗੇਗਾ ਤੇ ਪੇਸ਼ੈਂਟਸ ਦੇ ਕੰਮ ਆਉਣਾ ਹੈ। ਤੇ ਜੇ ਮਾਨਯੋਗ ਕੋਰਟਸ ਇਸ ਪਾਸੇ ਤੁਰੀਆਂ ਤੇ ਬਹੁਤ ਹੀ ਵਧੀਆ ਗੱਲ ਹੈ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਛਾ, ਕੋਰਟ ਤੋਂ ਬਿਨਾਂ ਵੀ ਬਹੁਤ ਸਾਰੇ ਜਿਵੇਂ ਆਰਟੀਓ ਵੱਲੋਂ ਚਲਾਨ ਕੀਤੇ ਜਾਂਦੇ ਨੇ, ਉਹਨੂੰ ਲੈ ਕੇ ਜਿਹੜੀ ਕਿ ਕਈ ਤਰ੍ਹਾਂ ਦੀ ਸਰਵਿਸਾਂ ਜਿਹੜੀਆਂ ਸਿਵਲ ਹਸਪਤਾਲ ਦੇ ਵਿੱਚ ਮੁਹੱਈਆ ਕਰਵਾਈਆਂ ਜਾਂਦੀਆਂ।
ਹਾਂ, ਉਹ ਵੀ ਇੱਕ ਬਹੁਤ ਵਧੀਆ ਕੰਮ ਸ਼ੁਰੂ ਕੀਤਾ ਹੈ ਆਰਟੀਓ ਵੱਲੋਂ। ਜਿਹੜਾ ਵੀ ਓਵਰ ਸਪੀਡਿੰਗ ਜਾਂ ਡਰੰਕ ਐਂਡ ਡਰਾਈਵਿੰਗ ਦਾ ਚਲਾਨ ਕੱਟਿਆ ਜਾਂਦਾ ਹੈ, ਉਹਦੇ 'ਚ ਉਹਨਾਂ ਨੇ 2 ਘੰਟੇ ਦੀ ਕਮਿਊਨਿਟੀ ਸਰਵਿਸ ਹਸਪੀਟਲ 'ਚ ਕਰਨੀ ਹੁੰਦੀ ਹੈ ਆ ਕੇ। ਤੇ ਕਮਿਊਨਿਟੀ ਸਰਵਿਸ 'ਚ ਅਸੀਂ ਉਹਨਾਂ ਕੋਲੋਂ ਐਮਰਜੈਂਸੀ 'ਚ ਕੰਮ ਜਾਂ ਵਾਰਡ 'ਚ ਕੰਮ ਅਸੀਂ ਉਹਨਾਂ ਕੋਲ ਲੈ ਲੈਂਦੇ ਹਾਂ। ਤੇ ਕਈ ਵਾਰੀ ਇਸ ਤਰ੍ਹਾਂ ਦੇ ਵੀ ਬੰਦੇ ਆ ਜਾਂਦੇ ਜਿਹੜੇ ਕਹਿੰਦੇ ਵੀ ਅਸੀਂ ਕਮਿਊਨਿਟੀ ਸਰਵਿਸ 'ਚ ਬਲੱਡ ਡੋਨੇਟ ਕਰਨਾ ਚਾਹੁੰਦੇ ਹਾਂ। ਉਹਨਾਂ ਦਾ ਅਸੀਂ ਬਲੱਡ ਦੇ ਸੈਂਪਲ ਟੈਸਟ ਵਗੈਰਾ ਕਰ ਕੁਰ ਕੇ ਜੋ ਵੀ ਸਿਸਟਮ ਹੈ, ਉਹ ਬਲੱਡ ਡੋਨੇਟ ਕਰਾ ਕੇ ਉਹਨਾਂ ਨੂੰ ਭੇਜ ਦਈਦਾ। ਇਹ ਮਾਨਯੋਗ ਅਦਾਲਤ ਹੀ ਸਾਡੇ ਕੋਲ ਇਸ ਤਰ੍ਹਾਂ ਦੇ ਬੰਦਿਆਂ ਨੂੰ ਭੇਜ ਰਹੀ ਹੈ ਆਰਡਰ ਕਰਕੇ ਵੀ ਤੁਸੀਂ ਸਿਵਲ ਹਸਪੀਟਲ ਮੋਹਾਲੀ ਵਿੱਚ ਵਾਟਰ ਕੂਲਰ ਜਾਂ ਬੈੱਡ ਸ਼ੀਟਾਂ ਜਾਂ ਜੋ ਵੀ ਸਾਨੂੰ ਜ਼ਰੂਰਤ ਹੁੰਦੀ ਹੈ, ਉਹ ਲੋਕ ਸਾਨੂੰ ਆ ਕੇ ਜੋ ਕੋਰਟ ਆਰਡਰ ਕਰਦੀ ਹੈ, ਉਹਦੇ ਅਕੋਰਡਿੰਗਲੀ ਸਾਨੂੰ ਆ ਕੇ ਡੋਨੇਟ ਕਰਕੇ ਜਾਂਦੇ ਆ।
ਕਿਸ ਤਰ੍ਹਾਂ ਦੇਖਦੇ ਹੋ ਇਸ ਮਾਮਲੇ ਨੂੰ ਤੁਸੀਂ?
ਬਹੁਤ ਹੀ ਵਧੀਆ ਗੱਲ ਹੈ ਸਰ ਇਹ, ਜੇ ਮਾਨਯੋਗ ਕੋਰਟਾਂ ਇਸ ਤਰ੍ਹਾਂ ਦੀ ਹੈਲਪ ਕਰ ਰਹੀਆਂ ਸਿਵਲ ਹਸਪੀਟਲ, ਕਿਉਂਕਿ ਇਹ ਵੀ ਇੱਕ ਪਬਲਿਕ ਪਲੇਸ ਹੈ, ਪਬਲਿਕ ਦੇ ਕੰਮ ਹੀ ਆਉਣਾ ਸਾਰਾ ਕੁਝ ਜੋ ਇੱਥੇ ਲੱਗੇਗਾ ਤੇ ਪੇਸ਼ੈਂਟਸ ਦੇ ਕੰਮ ਆਉਣਾ ਹੈ। ਤੇ ਜੇ ਮਾਨਯੋਗ ਕੋਰਟਸ ਇਸ ਪਾਸੇ ਤੁਰੀਆਂ ਤੇ ਬਹੁਤ ਹੀ ਵਧੀਆ ਗੱਲ ਹੈ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਛਾ, ਕੋਰਟ ਤੋਂ ਬਿਨਾਂ ਵੀ ਬਹੁਤ ਸਾਰੇ ਜਿਵੇਂ ਆਰਟੀਓ ਵੱਲੋਂ ਚਲਾਨ ਕੀਤੇ ਜਾਂਦੇ ਨੇ, ਉਹਨੂੰ ਲੈ ਕੇ ਜਿਹੜੀ ਕਿ ਕਈ ਤਰ੍ਹਾਂ ਦੀ ਸਰਵਿਸਾਂ ਜਿਹੜੀਆਂ ਸਿਵਲ ਹਸਪਤਾਲ ਦੇ ਵਿੱਚ ਮੁਹੱਈਆ ਕਰਵਾਈਆਂ ਜਾਂਦੀਆਂ।
ਹਾਂ, ਉਹ ਵੀ ਇੱਕ ਬਹੁਤ ਵਧੀਆ ਕੰਮ ਸ਼ੁਰੂ ਕੀਤਾ ਹੈ ਆਰਟੀਓ ਵੱਲੋਂ। ਜਿਹੜਾ ਵੀ ਓਵਰ ਸਪੀਡਿੰਗ ਜਾਂ ਡਰੰਕ ਐਂਡ ਡਰਾਈਵਿੰਗ ਦਾ ਚਲਾਨ ਕੱਟਿਆ ਜਾਂਦਾ ਹੈ, ਉਹਦੇ 'ਚ ਉਹਨਾਂ ਨੇ 2 ਘੰਟੇ ਦੀ ਕਮਿਊਨਿਟੀ ਸਰਵਿਸ ਹਸਪੀਟਲ 'ਚ ਕਰਨੀ ਹੁੰਦੀ ਹੈ ਆ ਕੇ। ਤੇ ਕਮਿਊਨਿਟੀ ਸਰਵਿਸ 'ਚ ਅਸੀਂ ਉਹਨਾਂ ਕੋਲੋਂ ਐਮਰਜੈਂਸੀ 'ਚ ਕੰਮ ਜਾਂ ਵਾਰਡ 'ਚ ਕੰਮ ਅਸੀਂ ਉਹਨਾਂ ਕੋਲ ਲੈ ਲੈਂਦੇ ਹਾਂ। ਤੇ ਕਈ ਵਾਰੀ ਇਸ ਤਰ੍ਹਾਂ ਦੇ ਵੀ ਬੰਦੇ ਆ ਜਾਂਦੇ ਜਿਹੜੇ ਕਹਿੰਦੇ ਵੀ ਅਸੀਂ ਕਮਿਊਨਿਟੀ ਸਰਵਿਸ 'ਚ ਬਲੱਡ ਡੋਨੇਟ ਕਰਨਾ ਚਾਹੁੰਦੇ ਹਾਂ। ਉਹਨਾਂ ਦਾ ਅਸੀਂ ਬਲੱਡ ਦੇ ਸੈਂਪਲ ਟੈਸਟ ਵਗੈਰਾ ਕਰ ਕੁਰ ਕੇ ਜੋ ਵੀ ਸਿਸਟਮ ਹੈ, ਉਹ ਬਲੱਡ ਡੋਨੇਟ ਕਰਾ ਕੇ ਉਹਨਾਂ ਨੂੰ ਭੇਜ ਦਈਦਾ। ਇਹ ਮਾਨਯੋਗ ਅਦਾਲਤ ਹੀ ਸਾਡੇ ਕੋਲ ਇਸ ਤਰ੍ਹਾਂ ਦੇ ਬੰਦਿਆਂ ਨੂੰ ਭੇਜ ਰਹੀ ਹੈ ਆਰਡਰ ਕਰਕੇ ਵੀ ਤੁਸੀਂ ਸਿਵਲ ਹਸਪੀਟਲ ਮੋਹਾਲੀ ਵਿੱਚ ਵਾਟਰ ਕੂਲਰ ਜਾਂ ਬੈੱਡ ਸ਼ੀਟਾਂ ਜਾਂ ਜੋ ਵੀ ਸਾਨੂੰ ਜ਼ਰੂਰਤ ਹੁੰਦੀ ਹੈ, ਉਹ ਲੋਕ ਸਾਨੂੰ ਆ ਕੇ ਜੋ ਕੋਰਟ ਆਰਡਰ ਕਰਦੀ ਹੈ, ਉਹਦੇ ਅਕੋਰਡਿੰਗਲੀ ਸਾਨੂੰ ਆ ਕੇ ਡੋਨੇਟ ਕਰਕੇ ਜਾਂਦੇ ਆ।
ਕਿਸ ਤਰ੍ਹਾਂ ਦੇਖਦੇ ਹੋ ਇਸ ਮਾਮਲੇ ਨੂੰ ਤੁਸੀਂ?
ਬਹੁਤ ਹੀ ਵਧੀਆ ਗੱਲ ਹੈ ਸਰ ਇਹ, ਜੇ ਮਾਨਯੋਗ ਕੋਰਟਾਂ ਇਸ ਤਰ੍ਹਾਂ ਦੀ ਹੈਲਪ ਕਰ ਰਹੀਆਂ ਸਿਵਲ ਹਸਪੀਟਲ, ਕਿਉਂਕਿ ਇਹ ਵੀ ਇੱਕ ਪਬਲਿਕ ਪਲੇਸ ਹੈ, ਪਬਲਿਕ ਦੇ ਕੰਮ ਹੀ ਆਉਣਾ ਸਾਰਾ ਕੁਝ ਜੋ ਇੱਥੇ ਲੱਗੇਗਾ ਤੇ ਪੇਸ਼ੈਂਟਸ ਦੇ ਕੰਮ ਆਉਣਾ ਹੈ। ਤੇ ਜੇ ਮਾਨਯੋਗ ਕੋਰਟਸ ਇਸ ਪਾਸੇ ਤੁਰੀਆਂ ਤੇ ਬਹੁਤ ਹੀ ਵਧੀਆ ਗੱਲ ਹੈ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਛਾ, ਕੋਰਟ ਤੋਂ ਬਿਨਾਂ ਵੀ ਬਹੁਤ ਸਾਰੇ ਜਿਵੇਂ ਆਰਟੀਓ ਵੱਲੋਂ ਚਲਾਨ ਕੀਤੇ ਜਾਂਦੇ ਨੇ, ਉਹਨੂੰ ਲੈ ਕੇ ਜਿਹੜੀ ਕਿ ਕਈ ਤਰ੍ਹਾਂ ਦੀ ਸਰਵਿਸਾਂ ਜਿਹੜੀਆਂ ਸਿਵਲ ਹਸਪਤਾਲ ਦੇ ਵਿੱਚ ਮੁਹੱਈਆ ਕਰਵਾਈਆਂ ਜਾਂਦੀਆਂ।
ਹਾਂ, ਉਹ ਵੀ ਇੱਕ ਬਹੁਤ ਵਧੀਆ ਕੰਮ ਸ਼ੁਰੂ ਕੀਤਾ ਹੈ ਆਰਟੀਓ ਵੱਲੋਂ। ਜਿਹੜਾ ਵੀ ਓਵਰ ਸਪੀਡਿੰਗ ਜਾਂ ਡਰੰਕ ਐਂਡ ਡਰਾਈਵਿੰਗ ਦਾ ਚਲਾਨ ਕੱਟਿਆ ਜਾਂਦਾ ਹੈ, ਉਹਦੇ 'ਚ ਉਹਨਾਂ ਨੇ 2 ਘੰਟੇ ਦੀ ਕਮਿਊਨਿਟੀ ਸਰਵਿਸ ਹਸਪੀਟਲ 'ਚ ਕਰਨੀ ਹੁੰਦੀ ਆ ਕੇ। ਤੇ ਕਮਿਊਨਿਟੀ ਸਰਵਿਸ 'ਚ ਅਸੀਂ ਉਹਨਾਂ ਕੋਲੋਂ ਐਮਰਜੈਂਸੀ 'ਚ ਕੰਮ ਜਾਂ ਵਾਰਡ 'ਚ ਕੰਮ ਅਸੀਂ ਉਹਨਾਂ ਕੋਲ ਲੈ ਲੈਂਦੇ ਹਾਂ। ਤੇ ਕਈ ਵਾਰੀ ਇਸ ਤਰ੍ਹਾਂ ਦੇ ਵੀ ਬੰਦੇ ਆ ਜਾਂਦੇ ਜਿਹੜੇ ਕਹਿੰਦੇ ਵੀ ਅਸੀਂ ਕਮਿਊਨਿਟੀ ਸਰਵਿਸ 'ਚ ਬਲੱਡ ਡੋਨੇਟ ਕਰਨਾ ਚਾਹੁੰਦੇ ਹਾਂ। ਉਹਨਾਂ ਦਾ ਅਸੀਂ ਬਲੱਡ ਦੇ ਸੈਂਪਲ ਟੈਸਟ ਵਗੈਰਾ ਕਰ ਕੁਰ ਕੇ ਜੋ ਵੀ ਸਿਸਟਮ ਹੈ ਉਹ ਬਲੱਡ ਡੋਨੇਟ ਕਰਾ ਕੇ ਉਹਨਾਂ ਨੂੰ ਭੇਜ ਦਈਦਾ।